ਲਓ ਗਾਇਸ, ਲੈਣ ਦੇਣ ਦੀ ਲੜਾਈ ਪੈ ਗਈ ਇਹਨਾਂ ਦੀ, ਜਿਹੜੀ ਹਰੇਕ ਰਿਸ਼ਤੇਦਾਰੀ 'ਚ ਪੈਂਦੀ ਓ ਪੈਂਦੀ ਹੁੰਦੀ ਹੈਗੀ। ਲੈ ਖੜੀ ਦੇਖ ਰਹੀ ਹੈ ਕਿ ਭੂਤ। ਇਹ ਲੜਾਈ ਲੈਣ ਦੇਣ ਦੀ ਗਾਇਸ ਪੈਂਦੀ ਉਹ ਪੈਂਦੀ ਹੁੰਦੀ ਹੈਗੀ, ਪੱਕਾ ਹੀ ਪੈਂਦੀ ਹੁੰਦੀ ਹੈਗੀ। ਇਹਨਾਂ 'ਚ ਵੀ ਪੈ ਰਹੀ ਹੈ, ਦੇਖੋ ਕੜਕੜੀ ਦੀ ਲੜਾਈ। ਕਹਿੰਦਾ ਲੈਣਾ, ਕੋਈ ਕਹਿੰਦਾ ਨਹੀਂ ਲੈਣਾ। ਚਲੋ ਠੀਕ ਹੈ ਜੀ, ਚੱਲਦੇ ਹਾਂ ਤੋਂ ਹੁਣ ਆਪਾਂ ਨੈਕਸਟ ਰਿਸ਼ਤੇਦਾਰੀ 'ਚ। ਅੱਜ ਗਾਇਸ ਹੁਣ ਅਸੀਂ ਚੱਲਾਂਗੇ ਇੱਕ ਆਪਣੀ ਹੋਰ ਰਿਸ਼ਤੇਦਾਰੀ ਦੇ ਵਿੱਚ, ਨੈਕਸਟ ਰਿਸ਼ਤੇਦਾਰੀ ਹੈ ਸਾਡੀ।
ਨੈਕਸਟ ਨੈਕਸਟ ਰਿਸ਼ਤੇਦਾਰੀ ਚ। ਹਾਂ,
ਤੇ ਇਹ ਹੈਗੀ ਕਿ ਇਹਨਾਂ ਦੀ ਮਾਸੀ ਦੀ ਕੁੜੀ ਉੱਥੇ ਹਨਾ, ਮਾਸੀ ਦੀ ਕੁੜੀ ਕੋਲੇ ਚੱਲਿਆਂਗੇ।
ਮਾਸੀ ਦੀ ਕੁੜੀ। ਅੱਜ ਸਾਰੀਆਂ ਮੇਰੇ ਰਿਸ਼ਤੇਦਾਰੀ ਚ ਜਾਂਦੇ, ਜਿੱਦੇ ਇਹਨਾਂ ਦੇ ਚ ਜਾਵਾਂਗੇ ਉਦੋਂ ਤੁਹਾਨੂੰ ਫਿਰ ਮਿਲਾਵਾਂਗੇ।
ਅੱਜ ਦਾ ਦਿਨ ਆ ਜਿਹੜਾ ਇਹਨਾਂ ਦੇ ਰਿਸ਼ਤੇਦਾਰੀਆਂ ਦੇ ਨਾਮ ਆਗਾ ਆਪਣਾ।
ਹਾਂ
ਤੇ ਇਹ ਰਿਸ਼ਤੇਦਾਰੀ 'ਚ ਵੀ ਬਹੁਤ ਮਜ਼ਾ ਆਇਆ। ਲਾਸਟ ਵਾਲੀ ਰਿਸ਼ਤੇਦਾਰੀ 'ਚ ਬ- ਬੱਚਿਆਂ ਨਾਲ ਇੰਜੋਏ ਕੀਤਾ ਇਹਨਾਂ ਨਾਲ, ਵਧੀਆ ਟਾਈਮ ਸਪੈਂਡ ਹੋ ਗਿਆ।
ਹਾਂ, ਬੱਚੇ ਬੱਚੇ ਮਿਲੇ ਨਹੀਂ ਸੀਗੇ, ਪਹਿਲੀ ਵਾਰ ਮਿਲੇ ਨੇਗੇ।
ਹੁਣ ਅਗਲੀ ਰਿਸ਼ਤੇਦਾਰੀ 'ਚ ਹੂੰ ਬਿਲਕੁਲ ਵਧੀਆ ਖੁੱਲੇ ਦਿਲ ਦੇ ਬੱਚੇ ਲੱਗਦੇ ਨੇ ਹਨਾ। ਹਾਂ, ਇੱਕ ਤਾਂ ਚਲੋ ਛੋਟੀ ਸੀਗੀ, ਦੂਜੀ ਕੁੜੀ ਵੀ ਥੋੜੀ।
ਹਾਂ, ਨਾ ਵਧੀਆ। ਉਹਨਾਂ ਨੂੰ ਚਾਅ ਵੀ ਸੀਗਾ ਬਲੌਗ ਚ ਆਉਣ ਦਾ, ਉਹਨਾਂ ਨੂੰ ਚਾਅ ਵੀ ਸੀਗਾ।
ਹਾਂ, ਉਹ ਦੇਖਦੇ ਹੁੰਦੇ ਨੇ ਸਾਰਾ ਵਲੋਗ ਆਪਣਾ, ਕਹਿੰਦਾ ਅਸੀਂ ਦੇਖਦੇ ਹੁੰਦੇ ਹਾਂ ਕਿ ਵਲੋਗ ਤੁਹਾਡੇ।
ਹਾਂ, ਉਹਦੇ ਕਰਕੇ।
ਚਲੋ ਤੇ ਹੁਣ ਆਪਾਂ ਨੈਕਸਟ ਰਿਸ਼ਤੇ 'ਚ ਚੱਲਿਆਂਗੇ, ਉੱਥੇ ਚੱਲ ਕੇ ਉਹਨਾਂ ਨੂੰ ਵੀ ਮਿਲਾਉਣੇ ਹੈਗੇ ਤੁਹਾਡੇ ਨਾਲ, ਤੇ ਦੇਖਦੇ ਹਾਂ ਵੀ ਉਹ ਕਿੱਦਾਂ ਆਪਣੇ ਨਾਲ ਪੇਸ਼ ਆਉਂਦੇ ਨੇਗੇ।
ਹਾਂ, ਗੱਡੀ ਆ ਰਹੀ ਆ।
ਅੱਛਾ, ਫਿਰ ਉਹਨੂੰ ਕੀ ਕਰੀਏ, ਕਹਿੰਦੀ ਮੋੜ ਮੋੜ ਲੱਭਦੀ ਗੱਡੀ
ਹਾਂ, ਵਿੱਚ ਕਈ ਵਾਰ ਉਹ
ਵਿੱਚ ਵੀ ਵਿੱਚ ਬਹਿ ਜਾਂਦਾ ਅਗਲਾ ਉਤਰ ਕੇ ਆਪਣੇ ਗੱਡੀ 'ਚ।
ਧਿਆਨ ਵੀ ਦੇਣਾ ਚਾਹੀਦਾ ਨਾ।
ਅੱਛਾ
ਹਾਂ
ਚਲੋ ਠੀਕ ਹੈ ਗਾਇਸ, ਆਪਾਂ ਪਹੁੰਚਣ ਵਾਲੇ ਹਾਂ, ਨੇੜੇ ਹੀ ਹੈਗੀ, ਨੇੜੇ ਨੇੜੇ ਰਿਸ਼ਤੇਦਾਰੀਆਂ ਸਾਡੀਆਂ ਦੋ ਤਿੰਨ ਜਿਹੜੀਆਂ ਇੱਥੇ ਹੈਗੀਆਂ ਨੇ ਹਨਾ। ਇਹਨਾਂ ਦੇ ਮਾਮੇ ਦੇ ਅਹ, ਰਿਸ਼ਤੇਦਾਰੀ 'ਚ ਜਿਹੜੇ ਆਪਾਂ ਜਾਣਾ ਮਾਮੇ ਕੋਲੇ, ਇਹਨਾਂ ਦੇ ਕੋਲੇ, ਉਹ ਆਪਾਂ ਜਾਵਾਂਗੇ ਲਾਸਟ 'ਚ ਵਾਪਸੀ ਵੇਲੇ, ਠੀਕ ਹੈ ਜੀ।
ਹਾਂ
ਤੇ ਇੱਕ ਚੀਜ਼ ਹੋਰ ਹੈ ਗਾਇਸ, ਤੁਹਾਨੂੰ ਦੱਸਣੀ ਭੁੱਲ ਗਏ ਸੀ। ਹੁਣ ਜਦੋਂ ਅਸੀਂ ਆਹ ਰਿਸ਼ਤੇਦਾਰੀ 'ਚ ਆ ਰਹੇ ਹਾਂ ਜਿਹੜੀ 'ਚ, ਉਹਦੇ ਅ, ਰਾਸਤੇ 'ਚ ਜਿਹੜਾ ਹੈਗਾ ਹੁਸਨ ਦਾ ਪਿੰਡ ਆਉਣਾ ਹੈਗਾ, ਤੇ ਇਹਨਾਂ ਦੀ ਭੂਆ ਜੀ ਨੇ ਜਿੱਥੇ ਤੁਸੀਂ ਜਾਣਦੇ ਹੋਗੇ, ਆਪਾਂ ਗਏ ਸੀਗੇ ਉਹਨਾਂ ਦੇ ਰਿਸ਼ਤੇਦਾਰੀ 'ਚ ਵੀ।
ਹਾਂ ਹਾਂ, ਉਹਦੇ ਵਿੱਚ ਦੀ ਲੰਘਣਾ ਆਪਾਂ ਨੇ, ਜਮੀ ਲਵਾਉਂਦੀ ਉਹ ਘਰ ਦੇ।
ਹੂੰ
ਤੇ ਗਾਇਸ, ਅਸੀਂ ਝੂਠ ਬੋਲਤਾ ਘਰੇ ਕਿ ਹਾਂ, ਅਸੀਂ ਤਾਂ ਪਿੰਡ ਕੋਲ ਦੀ ਜਾਂਦੇ ਨਹੀਂ।
ਅਸੀਂ ਇਹ ਇਹ ਨਹੀਂ ਪਤਾ ਕੀ ਕਿਹਾ ਹੈਗਾ, ਮੈਂ ਦੱਸ ਦਾਂਗਾ। ਇਹ ਨਹੀਂ ਕਿਹਾ ਹੈਗਾ, ਕਹਿੰਦੇ ਅਸੀਂ ਪਾਰਕ ਘੁੰਮਣ ਜਾ ਰਹੇ ਹਾਂਗੇ ਕਿਸ ਪਾਸੇ ਹੋਰ ਸਾਈਡ, ਤੇ ਉਹਨਾਂ ਨੂੰ ਇਹ ਪਤਾ ਨਹੀਂ ਹੈਗਾ ਵੀ ਸਾਡੇ ਕੋਲ ਦੀ ਉਹ ਰਿਸ਼ਤੇਦਾਰੀਆਂ ਦੇ ਵਿੱਚ ਘੁੰਮਦੇ ਫਿਰਦੇ ਨੇਗੇ।
ਹਾਂ,
ਦੋ ਤਿੰਨ ਰਿਸ਼ਤੇਦਾਰੀਆਂ ਇਹਨਾਂ ਦੇ ਪਿੰਡ ਦੇ ਕੋਲ ਹੀ ਨੇਗੇ ਜਿਹੜੀਆਂ 'ਚ ਅਸੀਂ ਜਾ ਰਹੇ ਹਾਂਗੇ।
ਲਵੇ ਲਵੇ ਹੀ ਲੰਘੀਆਂ।
ਪੰਜ ਪੰਜ ਸੱਤ ਸੱਤ ਫੁੱਟ ਦਾ ਫਾਸਲਾ ਹੈਗਾ ਬਸ ਰਿਸ਼ਤੇਦਾਰੀਆਂ 'ਚ।
ਜੇ ਹੁਸਨ ਤੈਨੂੰ ਲਾ ਲਿਆ।
ਨਹੀਂ, ਮੈਂ ਨਹੀਂ ਉਤਰਦੀ। ਮੈਂ ਮੂਲ ਕੋਲ ਆ, ਦੇਖੋ ਗਾਇਸ, ਪਿੱਲੋ ਨਾਲ
ਹਾਂ, ਹੁਣ ਗੱਡੀ ਨੀ ਦਿਖੂ ਆਪਣੀ, ਅਸੀਂ ਨਹੀਂ ਦਿਖਾਂਗੇ।
ਪਿੱਲੋ ਨਾਲ ਮੁਲਕ ਲੱਗ ਵੀ ਹੈ ਹੀ ਨਹੀਂ ਬੰਦਾ, ਖਤਮ।
ਨੀਚੇ ਹੋ ਜਾਗੇ ਕੋਈ ਨਾ।
ਆਪਾਂ ਵੀ ਪਿੱਲੋ ਰੱਖ ਲਾਂਗੇ, ਇੱਕ ਪਿੱਲੋ ਮੈਨੂੰ ਦੇ ਦਿਓ ਕਿ ਤੂੰ ਰੱਖ ਲਈ, ਤਿੰਨ ਚਾਰ ਪਿੱਲੋ ਪੈਣ ਵਿੱਚ।
ਜੇ ਉਹ ਖਿੱਚਣ ਲੱਗੇ ਤਾਂ ਟਾਕੀ ਫੜ ਲਈਏ, ਮੈਂ ਨਹੀਂ ਉਤਰਨਾ ਜਵਾਕਾਂ ਵਾਂਗ ਜਿਵੇਂ ਛੋਟੇ ਬੱਚੇ ਕਰਦੇ ਹੁੰਦੇ
ਆਪਾਂ ਲੋਕ ਲਾ ਲਾਂਗੇ,
ਆਪਾਂ ਰੋਕਣੀ ਹੋ ਨਹੀਂ ਗੱਡੀ ਯਾਰ, ਰੌਲਾ ਕਾਹਦਾ
ਨੇ।
ਲੋਕ ਲਾ ਲਾਂਗੇ।
ਹੈਗਾ, ਆਪਾਂ ਗੱਡੀ ਨਹੀਂ ਰੋਕਣੀ। ਆਪਾਂ ਦੇਖ ਕੇ ਇੱਧਰ ਮੂੰਹ ਕਰਕੇ ਐ ਲੱਗ ਐ ਲੰਘ ਜਾਂਗੇ, ਇੱਧਰ ਦੇਖਣੀ
ਚਾਹੇ ਐਕਸੀਡੈਂਟ ਹੋ ਗਿਆ।
ਅਸੀਂ ਸਟ੍ਰੇਂਜਰਸ ਆ ਭਾਈ, ਅਣਜਾਣ ਆ।
ਨਹੀਂ। ਅਣਜਾਣ ਆ, ਸਾਨੂੰ ਤਾਂ ਪਤਾ ਨਹੀਂ ਕਿਹੜਾ ਪਿੰਡ ਆ ਇਹ।
ਤੇ ਤੇਰੇ ਡੈਡੀ ਮਿਲ ਗਿਆ ਵੀ ਤੂੰ ਤਾਂ ਕੌਣ ਆ, ਮੈਨੂੰ ਤਾਂ ਪਤਾ ਨਹੀਂ ਹੈਗਾ, ਤੂੰ ਐਂ ਕਰਦੇ।
ਤੁਸੀਂ ਕੌਣ?
ਤੁਸੀਂ ਕੌਣ?
ਤੁਸੀਂ ਕੌਣ?
ਤੁਸੀਂ ਕੌਣ? ਉਹ ਕਹਿਣਗੇ ਮੈਂ ਤੇਰਾ ਡੈਡੀ।
ਹਾਂ, ਕਹਿਣਗੇ ਫਿਰ ਇਹ ਕੌਣ ਆ? ਇਹਦੀ ਕੁੜੀ। ਤੇ ਤੁ- ਤੇ ਤੁਸੀਂ ਕੌਣ ਫਿਰ?
ਪਿਓ ਧੀ, ਅਸੀਂ ਪਿਓ ਧੀ।
ਅਸੀਂ ਪਿਓ ਧੀ ਆ।
ਮੁੱਕਰੇ ਜਾਈ ਕਿ ਮੈਂ ਤਾਂ ਜਾਣਦੀ ਨਹੀਂ, ਤੁਸੀਂ ਕੌਣ?
ਹੂੰ ਚਲੋ ਠੀਕ ਹੈ ਗਾਇਸ, ਹੁਣ ਅਸੀਂ ਪਹੁੰਚਦੇ ਹੈਗੇ ਰਿਸ਼ਤੇਦਾਰੀ ਦੇ ਵਿੱਚ ਤੇ ਉੱਥੇ ਤੁਹਾਨੂੰ ਮਿਲਾਉਣੇ ਉਹਨਾਂ ਨਾਲ।
ਇਹ ਵੀ ਵੀਡੀਓ ਹੈ।
ਲਓ ਜੀ, ਚਲੋ ਜੀ, ਗਈ, ਸ਼ੁਕਰ ਆ। ਖੋਲ ਦੇ ਭਾਈ ਫਾਟਕ ਓਏ।
ਇਹਨੇ ਵੀ ਝੰਡੀ ਝੰਡੀ ਦੇ। ਲਓ ਜੀ, ਪਹੁੰਚ ਗਏ ਅਸੀਂ ਦੂਸਰੀ ਰਿਸ਼ਤੇਦਾਰੀ 'ਚ। ਆ ਗਏ।
ਕਿੱਥੇ ਕਿੱਥੇ?
ਆਹ ਵਾਲਾ ਘਰ ਆ, ਆਹ ਵਾਲਾ ਆਸ ਘਰ।
ਆਹ ਵਾਲਾ ਘਰ ਆ। ਆ ਗਏ ਜੀ, ਆ ਗਏ।
ਖੋਲ ਦੋ ਗੇਟ ਓਏ ਜਵਾਕੋ ਓਏ। ਆ ਲਓ ਹੁਣ, ਚਲੋ ਜੀ।
ਅਸੀਂ ਰਸਤਾ ਅੱਗੇ ਨੂੰ ਆ ਕਿੱਧਰ ਆ ਗਿਆ ਆਪਣਾ?
ਆ ਇੱਧਰ ਦੋ ਟ੍ਰੇਨ।
ਦੋ ਫਾਟਕ ਲੱਗੇ ਪਏ ਅਸੀਂ, ਕਦੇ ਉੱਧਰ ਜਾਈਏ, ਕਦੇ ਉੱਧਰ ਜਾਈਏ ਅਸੀਂ।
ਹੋਰ ਹਨਾ, ਅੱਧਾ ਘੰਟਾ ਖੜੇ ਰਹੇ ਅਸੀਂ ਉੱਥੇ। ਉਹ ਤਾਂ ਬਹੁਤ ਤੰਗ ਕਰਦੀ ਹੈ।
ਕਿਆ ਫਤਿਹ ਸਿੰਘ, ਕਿਵੇਂ ਆ? ਉਹ ਤਾਂ ਪੈ ਗਿਆ ਇੱਕ ਰਿਸ਼ਤੇਦਾਰ ਤਾਂ ਲੁੱਟਕ ਗਿਆ।
ਹੋਰ ਮੈਂ ਔਖੀ ਆ ਕਿ ਤਾਂ ਪੈ ਗਈ। ਆ ਗਈ ਸਾਡੀ ਚਾਹ।
ਉੱਠੋ ਜੀ ਮਹਿਮਾਨ ਜੀ, ਚਾਹ ਪੀ ਲਓ ਹੁਣ ਉੱਠ ਕੇ।
ਹੋਰ ਚਾਹ ਪੀ। ਹਾਂ,
ਇਹ ਤਾਂ ਪਈ ਆ ਉਦੋਂ ਦੀ।
ਮਹਿਮਾਨ ਕਹਿੰਦਾ ਆਪਣੇ ਘਰ ਹੈਗਾ।
ਹੋਰ
ਗਾਇਜ਼, ਹੁਣ ਅਸੀਂ ਚੱਲੇ ਹਾਂ ਖੇਤ।
ਆਪਣੇ ਖੇਤ ਨੇ, ਰਿਸ਼ਤੇਦਾਰਾਂ ਦੇ ਖੇਤ।
ਹਾਂਜੀ,
ਉਹ ਦੇਖ, ਮੂਰੇ ਮੂਰੇ ਤੁਰਦੇ ਜਾ ਰਹੇ ਨੇ।
ਸਾਡੇ ਪਿੱਛੇ ਪਿੱਛੇ ਤੁਸੀਂ ਵੀ ਆ ਗਏ ਹੁਣ।
ਹੋਰ ਮੇਰਾ ਜੀ ਨੀ ਲੱਗਿਆ ਉੱਥੇ ਇਕੱਲੇ ਦਾ। ਮਾਂ ਤੁਸੀਂ ਸਾਰੇ ਜਾਣੇ ਖੇਤ ਜਾਂਦੇ ਹੋ, ਮੈਂ
ਓਹੋ
ਡੈਡੀ ਡੈਡੀ, ਉਰੇ ਆਓ।
ਇਕੱਲਾ ਉੱਥੇ ਰਹਿ ਜਾਊਂਗਾ। ਲੈ ਬੱਚੇ, ਪਿੱਛੇ ਕੋਈ ਨਾ ਜੀ।
ਆ ਦੇਖੋ ਕਿੰਨਾ ਟੂੰਗਾ ਆ, ਕਿੰਨਾ ਟੂੰਗਾ ਦੇਖੋ।
ਗਾਇਜ਼, ਖੂਹੀ।
ਦੋ ਸੌ ਕਿਲੋ ਦੇਖੋ, ਦੋ ਸੌ ਮੀਟਰ।
ਦੋ ਸੌ ਕਿਲੋ, ਕਿੰਨੀ ਡੂੰਘੀ ਹੋਊਗੀ ਹੈ ਨਾ ਇਹ। ਇਹ ਹੁਣ ਤੱਕ ਚੱਲਦੀ ਆ ਤੁਹਾਡੀ? ਇਹ ਵੀ ਨੀਚੇ ਉਤਰੀ ਵੀ ਆ ਮੋਟਰ। ਅੱਛਾ, ਦੇਖ ਲਓ, ਆਜੋ ਇੱਧਰ ਹੋ ਜਾਓ ਇੱਥੋਂ ਤੱਕ।
ਦੋ ਮਿੰਟ, ਇੱਕ ਚੀਜ਼ ਕਰਕੇ ਦੇਖੋ।
ਬਸ ਤੂੰ ਇੱਧਰ ਹੀ ਆ ਜਾ ਬਾਈ, ਤੇਰੇ ਤੇਰੇ ਤਾਂ ਮੈਨੂੰ ਜਮਾ ਭਰੋਸਾ ਨਹੀਂ।
ਹੈਂ ਡੈਡੀ, ਡੰਡੋ ਜ਼ੂਮ ਕਰਕੇ ਦਿਖਾਓ।
ਕਿਹਦੇ ਅੰਦਰ? ਇਹਦੇ ਹਨੇਰੇ ਚ ਕੀ ਜ਼ੂਮ ਹੋਊਗਾ?
ਡੈਡ ਕਰ ਦਿਖਾ ਦੋ।
ਅੰਦਰ ਤਾਂ ਹਨੇਰਾ, ਜ਼ੂਮ ਨਹੀਂ ਹੁੰਦਾ ਪੁੱਤ, ਹਨੇਰਾ ਹੈਗਾ ਅੰਦਰ।
ਨਹੀਂ ਦਿਖਾਓ।
ਖੂਹੀ ਦੇ ਅੰਦਰ ਜ਼ੂਮ ਕਰਕੇ ਦਿਖਾਓ ਕਹਿੰਦਾ ਮੈਨੂੰ। ਆਜੋ ਇੱਧਰਲੀ ਸਾਈਡ ਤੋਂ ਦੇਖਦੇ ਆ। ਆਹ ਛੋਟੇ ਛੋਟੇ ਲੱਗ ਰਹੇ ਨੇ, ਇੱਧਰ ਦੇਖ, ਇੱਧਰ ਵੀ ਆਹ ਗਿੱਲਾ ਪਿਆ ਹੈਗਾ। ਉਹ ਵੱਟ ਉੱਪਰ ਤੇ ਆਉਣਾ ਪਊਗਾ।
ਕੱਚੇ ਨੇ ਕੇਲੇ ਤਾਂ
ਨਹੀਂ, ਇੱਕ ਦੋ ਕੁ ਪੀਲੇ ਸੀਗੇ ਉਹਦੇ, ਇੱਕ ਪੀਲਾ ਹੈਗਾ ਉਹਦੇ ਚ, ਉਹਦੇ ਉਹ ਵਾਲਾ ਪੀਲਾ ਹੈਗਾ।
ਪੱਕੇ। ਹਾਂ,
ਆਹੀ ਹੈ ਇੱਕ ਹਨਾ ਪੱਕਿਆ ਹੋਇਆ।
ਨੀਚੇ ਵਾਲਾ
ਹੂੰ
ਪੈਰ ਗੰਦੇ ਕਰਾ ਰਹੇ।
ਵੀਰੇ ਦੇ ਪੈਰ ਤਾਂ ਚੱਲ ਵੀਰਾ ਤਾਂ ਧੋ ਲੂਗਾ। ਆਓ ਚੱਲੀਏ,
ਦੋ ਮੇਰਾ ਬਣਾ ਲਓ।
ਚੱਕ ਫਤਿਹ ਦਾ ਬਣਾਉਣਾ।
ਉਹਨੂੰ ਕਰ।
ਹਾਂ, ਇਹ ਮੁੰਡਾ ਚੱਕ ਲੈ ਜਾ।
ਸਹੀ ਗੱਲ ਆ। ਆਇਆ ਚੱਕਣ ਨੂੰ ਤੂੰ ਨਿਆਣਾ। ਚਲੋ ਜੀ ਗਾਇਸ, ਇਹ ਤਾਂ ਆਪਾਂ ਆਏ ਆਂਗੇ ਰਿਸ਼ਤੇਦਾਰਾਂ ਦੇ ਖੇਤ। ਧੁੱਪ ਬਹੁਤ ਹੈਗੀ ਬਾਹਰ। ਆਇਆ ਮੈਂ ਤਾਂ ਆਪ ਮੱਚ ਗਿਆ ਜਮਾਂ ਹੀ। ਆਇਆ ਬੱਚਿਆ,
ਬਾਲੀ ਗਰਮੀ ਆ।
ਪਤਾ ਉਹਦਾ ਉਹਦੇ ਨਾਲ ਆਊਗਾ। ਚਲੋ ਆਪਾਂ ਚੱਲੀਏ, ਆਜੋ। ਦੇਖੋ ਕਿਵੇਂ ਚੱਕੀ ਆਉਂਦਾ ਉਹਨੂੰ। ਐਡਾ ਵੱਡਾ ਜਵਾਕ ਆ ਤੂੰ, ਤੂੰ ਥੱਲੇ ਉਤਰ ਕੇ ਆ ਜਾ।
ਮੈਂ ਨਹੀਂ ਟੁੱਪਾ।
ਧੁੱਪ ਆ, ਧੁੱਪ ਕੀ ਤੈਨੂੰ ਫਿਰ ਹੁਣ ਵੀ ਲੱਗ ਹੀ ਰਹੀ ਹੈ ਧੁੱਪ ਤਾਂ।
ਨਾ।
ਹੂੰ ਚੱਲ ਛੱਡ ਦੇ
ਨਹੀਂ ਨਹੀਂ। ਚਲੋ। ਮੈਂ ਨਹੀਂ ਅੰਦਰ ਹੋ ਗਿਆ।
ਨਾ ਪੁੱਤ।
ਹੋਰ ਕਿੰਨਾ? ਓਹੋ, ਗਰਮੀ ਬਹੁਤ ਆ ਭਾਈ ਬਾਹਰ ਤਾਂ।
ਬੰਦਾ ਥੱਕ ਗਿਆ ਆਪਣਾ।
ਚੱਕ ਕੇ ਲਿਆਂਦਾ ਬੰਦਾ। ਚਲੋ ਜੀ,
ਇਹ ਕੇਲਾ ਤੋੜੀ ਆਉਂਦਾ, ਕੇਲਾ ਵੀ ਦੇ ਲੈ ਕਿੱਡਾ ਹੈ।
ਕੇਲਾ ਲਿਆਂਦਾ ਤੋੜ ਕੇ।
ਬਹੁਤ ਵੱਡੇ ਵੱਡੇ ਲੱਗਦੇ ਨੇ ਕੇਲੇ ਤਾਂ, ਇੱਕ ਨਾਲੇ ਰੱਜ ਲੈਂਦਾ ਅਗਲਾ।
ਮੈਂ ਕਿੱਡਾ ਵੱਡਾ ਹਨਾ।
ਆ ਮੇਰਾ ਕੇਲਾ ਹੋ ਗਿਆ।
ਇਹ ਉੱਪਰੇ ਪੱਕੀ ਜਾਂਦੇ ਨੇ।
ਕੋਈ ਨਹੀਂ, ਸਾਰਿਆਂ ਨੂੰ ਮਿਲ ਜੂ।
ਹੂੰ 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 ਕੱਟ ਕੱਟ ਕੇ।
ਫਰਿੱਜ 'ਚ ਪਏ ਨੇ, ਤੜਕੇ ਤੋੜ ਕੇ ਲਿਆਂਦੇ ਨੇ।
ਚਲੋ ਚੱਲੀਏ।
ਹਾਂ,
ਚਲੋ ਅਗਲੀ ਰਿਸ਼ਤੇਦਾਰ ਵੀ ਜਾਣਾ ਜੀ, ਹਜੇ ਇੱਕ ਹੋਰ ਜਾਣਾ ਰਿਸ਼ਤੇਦਾਰੀ ਚ।
ਅੱਗੇ ਅੱਗੇ ਜਾਣਾ, ਫਿਰ ਉਹ ਦੋ ਦਿਨ ਘਰ ਨੇ ਟਾਈਮ ਲੱਗ ਜਾਂਦਾ।
ਚਲੋ ਜੀ,
ਮੈਂ ਖਾ ਕੇ
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਬੁਲਾ ਦੇ ਮੈਨੇ।
ਚੰਗਾ ਬਈ, ਚੰਗਾ ਪੁੱਤ।
ਚੰਗਾ ਵੀਰੇ, ਆ ਜਿਓ ਫਿਰ ਕਦੇ। ਆਵਾਂਗੇ।
ਲਾਜ਼ਮੀ।
ਹਾਂ, ਕੋਈ ਨਾ, ਸੰਨੀ ਆਏ
ਚੰਗਾ ਜੀ ਫਤਿਹ, ਹੈਲੋ ਕਰ ਲੈ। ਤੂੰ ਤਾਂ ਲੈ ਪਾਇਆ ਹੈ।
ਛੁੱਟੀਆਂ ਨੇ, ਤੂੰ ਤਾਂ ਰਹੇ ਸੀ।
ਟਰੈਕਟਰ ਚਲਾਇਆ ਕਰਾਂਗੇ ਆਪਾਂ, ਉਹ ਕਰਾਂਗੇ ਨਾਲੇ।
ਹੈ। ਜਾਣਾ ਮੈंਨੇ ਤਾਂ ਬੰਦੇ ਮਾਰੂਗਾ ਬਸ।
<laughs> ਚਲੋ ਚੱਲ ਵੀ ਕੁੜੀ, ਭੱਜ ਲਊ ਤਾਂ।
ਗੇਮ ਹੀ ਖੇਡੀ। ਗੱਡੀ ਛੱਡ ਕੇ ਇੱਕ।
ਅੱਛਾ, ਉੱਥੋਂ ਵੀ ਐਵੇਂ ਹੀ ਆਇਆਗਾ। ਬਹੂ ਆ ਰਹੀ। ਹਾਂ, ਬਹੂ ਨੂੰ ਚੱਕ ਕੇ ਡੋਲੀ 'ਚ ਬਿਠਾਓ। ਬਹਿ ਜਾ ਬਹੂ ਡੋਲੀ 'ਚ। ਜੇ ਬਹੂ ਨੂੰ ਡੋਲੀ 'ਚ ਬਿਠਾਉਂਦੇ ਹੁੰਦੇ ਸੀ, ਉਵੇਂ ਬਿਠਾ ਰਹੇ ਨੇ ਫਤਿਹ ਨੂੰ। ਚਲੋ
ਬਾਏ ਬਾਏ।
ਲਓ ਜੀ ਗਾਇਸ, ਆਹ ਰਿਸ਼ਤੇਦਾਰੀ ਵੀ ਸਾਡੀ ਹੋ ਗਈ ਕੰਪਲੀਟ। ਹੁਣ ਚੱਲਾਂਗੇ ਆਪਾਂ ਥਰਡ ਰਿਸ਼ਤੇਦਾਰੀ 'ਚ।
ਇੱਕ ਕੇਲਾ
ਇਹ 'ਚ ਵੀ ਇਹਨਾਂ ਨੇ ਖੇਤ ਜਾ ਕੇ ਪੂਰਾ ਆਪਣਾ ਮਜ਼ੇ ਕੀਤੇ ਨੇ ਗਰਮੀ 'ਚ। ਆਹ ਫਤਿਹ ਨੇ ਕੇਲਾ ਲਿਆਂਦਾ ਉੱਥੋਂ,
ਦੇਖ ਲਓ ਕਿੱਡਾ
ਹਾਲੇ ਸਾਨੂੰ ਜਾਣ ਕੇ ਛੋਟੀ ਦਿੰਦੇ ਨੇ।
ਵਧੀਆ ਸਵਾਦ, ਦਵਾਈ ਦਵਾਈ ਨਾਲ ਹੀ ਪਕਾਏ ਹੋਏ।
ਵਧੀਆ ਓਰੀਜਨਲ ਨੇ, ਆਰਗੈਨਿਕ।
ਹਾਂ ਹਾਂ।